ਅ, ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਦੀ ਹੈਲੋ ਟਾਈਮਸ ਦੇ ਨਾਲ। ਦੋ ਹਜ਼ਾਰ ਸਤਾਰਾਂ ਅਠਾਰਾਂ ਚ ਜਦੋਂ ਇਲੈਕਸ਼ਨ ਹੋਏ ਸੀ ਤਾਂ ਉਦੋਂ ਇੱਕ ਸਭ ਤੋਂ ਵੱਡਾ ਮੁੱਦਾ ਜਿਹੜਾ ਕਾਰਪੋਰੇਸ਼ਨ ਇਲੈਕਸ਼ਨਾਂ ਦੇ ਵਿੱਚ ਰਿਹਾ ਨਵੀਨੀਕਰਨ, ਔਰ ਹਰ ਵਾਰ ਇਹ ਨਵੀਨੀਕਰਨ ਦਾ ਜਿਹੜਾ ਪਰਿੰਦਾ ਆ ਇਲੈਕਸ਼ਨਾਂ ਦੇ ਵਿੱਚ ਨਿਕਲ ਕੇ ਸਾਹਮਣੇ ਆਂਦਾ ਆ। ਕਿ ਸੱਚ ਦੇ ਵਿੱਚ ਲੁਧਿਆਣੇ ਦੇ ਵਿੱਚ ਨਵੀਨੀਕਰਨ ਹੁੰਦਾ ਆ, ਭਾਵ ਕੀ ਕੁਝ ਨਵਾਂ ਵੀ ਹੁੰਦਾ ਹੈ ਕਿ ਪੁਰਾਣਾ ਹੀ ਆ ਸਭ ਕੁਝ? ਇਹ ਸਭ ਦੇ ਉੱਤੇ ਗੱਲਬਾਤ ਕਰਨ ਵਾਸਤੇ ਵਾਰਡ ਨੰਬਰ ਪੰਤਾਲੀ ਤੋਂ ਅ, ਸੋਮਾ ਜੀ, ਜੋ ਕਿ ਐਕਸ ਕਾਉਂਸਲਰ ਜਿਹੜੇ ਨੇ ਰਹਿ ਚੁੱਕੇ ਨੇ, ਉਹ ਸਾਡੇ ਨਾਲ ਮੌਜੂਦ ਹੈ। ਗੱਲਬਾਤ ਕਰ ਲੈਂਦੇ ਆ ਤੇ ਜਾਣ ਲੈਂਦੇ ਆ। ਸਰ, ਜਦੋਂ ਵੀ ਇਲੈਕਸ਼ਨ ਹੁੰਦੇ ਨੇ ਉਸ ਸਮੇਂ ਜਿਹੜਾ ਨਵੀਨੀਕਰਨ ਦਾ ਇੱਕ ਪਰਿੰਦਾ ਆ ਉਹ ਸਾਹਮਣੇ ਆਂਦਾ ਆ, ਕੀ ਕਾਰਨ ਹੈ ਕਿ ਲੁਧਿਆਣੇ ਦੇ ਵਿੱਚ ਨਵੀਨੀਕਰਨ ਨਹੀਂ ਹੋ ਪਾਉਂਦਾ, ਯੂੰ ਦੀਆਂ ਤਿਉਂ ਜਿਹੜੀਆਂ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਵਾਹਿਗੁਰੂ ਪਰਮਾਤਮਾ ਉਸ ਪਰਮੇਸ਼ਰ ਦਾ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਇਸ ਵਾਰਡ ਤੋਂ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਆ। ਧੰਨਵਾਦ ਕਰਦਾ ਰਾਜਾ ਵੜਿੰਗ ਜੀ ਦਾ, ਸਰ ਸਿਮਰਨਜੀਤ ਸਿੰਘ ਬੈਂਸ ਜੀ ਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਤੇ ਮੈਨੂੰ ਦੁਬਾਰਾ ਇਸ ਇਲਾਕੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਜਿਹੜਾ ਸਵਾਲ ਤੁਸੀਂ ਕੀਤਾ ਤੇ ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਬਹੁਤ ਵੱਡੇ ਵਾਅਦੇ ਕਰਕੇ ਸੱਤਾ 'ਚ ਆਈ ਸੀ ਤੇ ਮੈਨੂੰ ਲੱਗਦਾ ਉਹ ਜਿਹੜੇ ਉਹਨਾਂ ਦੇ ਵਾਅਦੇ ਸੀ ਤੇ ਮੈਨੂੰ ਲੱਗਦਾ ਅੱਜ ਪੂਰੇ ਨਹੀਂ ਹੋਏ। ਤਿੰਨ ਸਾਲ ਦਾ ਲੰਬਾ ਸਮਾਂ, ਜਿਹੜੇ ਜਿਹੜੇ ਵਾਅਦੇ ਕੀਤੇ ਨੇ ਤੇ ਇੱਕ ਵੀ ਵਾਅਦਾ ਜੇ ਮੈਂ ਕਹਾਂ ਕੋਈ ਪੂਰਾ ਹੋਇਆ ਹੋਵੇ। ਬੀਬੀਆਂ ਨੂੰ ਹਜ਼ਾਰ ਰੁਪਈਆ ਮਹੀਨਾ ਪੈਨਸ਼ਨ ਹੁਣ ਕਾਗਜ਼ਾਂ 'ਚ ਵਧਾ ਕੇ ਗਿਆਰਾਂ ਸੌ ਕਰਤੀ, ਸੌ ਰੁਪਈਏ ਦਾ ਲਾਲਚ ਦੇਤਾ ਵੀ ਹਜ਼ਾਰ ਰੁਪਈਏ ਦੇ ਨਾਲ ਸੌ ਤੁਹਾਨੂੰ ਹੋਰ ਦੇਣਾ, ਤੇ ਤਿੰਨ ਸਾਲ ਦਾ ਸਮਾਂ ਲੰਘ ਚੁੱਕਿਆ। ਤੇ ਤਿੰਨਾਂ ਸਾਲਾਂ ਦੇ ਸਮੇਂ ਦੇ ਦੌਰਾਨ ਜਿਹੜੀਆਂ ਬੀਬੀਆਂ ਇਸ ਆਸ ਤੇ ਬੈਠੀਆਂ ਬੈਠੀਆਂ ਸੀਗੀਆਂ ਵੀ ਊਂਠ ਦਾ ਬੁੱਲ ਕਦ ਡਿੱਗੂਗਾ, ਤੇ ਭੈਣੋ ਮੇਰੀ ਇਹ ਊਂਠ ਦਾ ਬੁੱਲ ਨਹੀਂ ਡਿੱਗਣਾ। ਹੁਣ ਤਾਂ ਇਹਨਾਂ 'ਚ ਆਪੋ ਪਾਟੋ ਧਾੜ ਹੋਈ ਹੋਈ ਆ ਤੇ ਚਵਾਨੀ ਤੁਹਾਨੂੰ ਇਹਨਾਂ ਨੇ ਦੇਣੀ ਨਹੀਂ, ਦੁਬਾਰਾ ਫੇਰ ਇਹ ਲਾਰੇ ਲਾਉਣਗੇ। ਬਹੁਤ ਵੱਡੇ ਲਾਰੇ ਹੁਣ ਕਾਰਪੋਰੇਸ਼ਨ ਇਲੈਕਸ਼ਨ ਦੇ ਵਿੱਚ ਲਾਏ ਨੇ ਤੇ ਜਿਮਨੀ ਚੋਣਾਂ ਦੇ ਅੰਦਰ ਤਾਂ ਮੈਨੂੰ ਲੱਗਦਾ ਵੀ ਲਾਰਿਆਂ ਦਾ ਤੇ ਵਾਅਦਿਆਂ ਦਾ ਇਹਨਾਂ ਨੇ ਬਹੁਤ ਪਟਾਰਾ ਖੋਲ੍ਹਿਆ ਤੇ ਲੋਕਾਂ ਨੂੰ ਬੜਾ ਭਰਮਾਇਆ। ਸੋ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਜਿਹੜੇ ਇਹ ਲਾਰੇ ਲਾ ਕੇ ਸੱਤਾ 'ਚ ਆਏ ਸੀਗੇ, ਲਾਲਾ Kejriwal and company, Bhagwant Mann and company, Bhagwant Mann ਕਹਿੰਦਾ ਹੁੰਦਾ ਸੀ ਵੀ ਉਹ ਦਿਨ ਦੇਖਣਾ ਚਾਹੁੰਦੇ ਨੇ ਪੰਜਾਬ ਦੇ ਲੋਕ ਜਦੋਂ ਪੰਜਾਬ ਦਾ ਮੁੱਖ ਮੰਤਰੀ ਸਿਲੰਡਰ ਵਾਲੀ ਲਾਈਨ 'ਚ ਲੱਗਿਆ ਹੋਵੇ ਤੇ ਗਨਮੈਨ ਕਲਚਰ ਖਤਮ ਕਰਨਾ। ਤੇ ਮੈਨੂੰ ਲੱਗਦਾ ਅੱਜ ਗਨਮੈਨਾਂ ਦਾ ਜਿੱਡਾ ਵੱਡਾ ਕਾਫਲਾ ਭਗਵੰਤ ਮਾਨ ਕੋਲੇ ਆ ਤੇ ਜਿਹੜੇ ਪੁਰਾਣੇ ਮੁੱਖ ਮੰਤਰੀਆਂ ਦਾ ਵੀ ਰਿਕਾਰਡ ਤੋੜ ਕੇ ਰੱਖਤਾ ਇਸ ਬੰਦੇ ਨੇ ਤੇ ਅੱਜ ਹੰਕਾਰ 'ਚ ਭਰਿਆ ਹੋਇਆ। ਮੈਨੂੰ ਲੱਗਦਾ ਜਿਹੜੇ ਪੰਜਾਬ ਦੇ ਲੋਕਾਂ ਨਾਲ ਕੀਤੇ ਵਾਅਦੇ ਨੇ ਉਹ ਹੰਕਾਰ 'ਚ ਇਹਨੇ ਹਵਾ ਕਰ ਦੇਣੇ ਨੇ। ਆ ਦੋ ਸਾਲ ਦਾ ਸਮਾਂ ਜਿਹੜਾ ਅਗਲਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਤਕੜੇ ਹੋ ਕੇ ਸਥਾਨਕ ਸਰਕਾਰ ਜਿਹੜੀ ਲੋਕਲ ਬਾਡੀ ਸਰਕਾਰ ਆ, ਲੋਕਲ ਜਿਹਨੂੰ ਸਰਕਾਰ ਕਹਿ ਦਿੰਦੇ ਆ, ਜਿਹੜੇ ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਤੁਹਾਡੀ ਡਿਵੈਲਪਮੈਂਟ ਦੇ ਵਿੱਚ ਤੁਹਾਡੇ ਨਾਲ ਖੜੀ ਆ, ਤੇ ਉਹ ਸਰਕਾਰ ਦੇ ਨੁਮਾਇੰਦੇ ਅੱਜ ਦੀ ਚੋਣ ਹੋਣ ਜਾ ਰਹੀ ਹੈ। ਇੱਕੀ ਤਰੀਕ ਨੂੰ ਵੋਟਾਂ ਪੈ ਜਾਣੀਆਂ ਨੇ ਤੇ ਜਿਹੜੇ ਨੁਮਾਇੰਦੇ ਤੁਸੀਂ ਚੁਣ ਕੇ ਭੇਜਣੇ ਨੇ ਜਿਹੜੇ ਤੁਹਾਡੀ ਆਵਾਜ਼ ਹਾਊਸ ਦੇ ਅੰਦਰ ਬੁਲੰਦ ਕਰ ਸਕਣ, ਡਟ ਕੇ ਤੁਹਾਡੇ ਹੱਕਾਂ ਦੀ ਰਾਖੀ ਕਰ ਸਕਣ, ਡਿਵੈਲਪਮੈਂਟ ਦੀ ਬਿਹਤਰੀ ਤਰੱਕੀ ਲਈ ਤੁਹਾਡੇ ਵਾਰਡਾਂ ਦੀ ਕੰਮ ਕਰ ਸਕਣ, ਤੁਸੀਂ ਉਹਨਾਂ ਨੁਮਾਇੰਦਿਆਂ ਨੂੰ ਚੁਣੋ। ਮੈਂ ਦਸ ਸਾਲ ਕਾਉਂਸਲਰ ਰਿਹਾ, ਮੈਨੂੰ ਲੱਗਦਾ ਮੇਰੇ ਇਲਾਕੇ ਦੇ ਲੋਕ ਦਸਾਂ ਸਾਲਾਂ ਦੇ ਇੰਨੇ, ਅੱਜ ਮੈਨੂੰ ਉਸ ਚੀਜ਼ ਦਾ ਰਿਜ਼ਲਟ ਮਿਲਦਾ ਜਦੋਂ ਮੈਂ ਵੋਟ ਮੰਗਣ ਜਾਂਦਾ ਨਾ, ਤੇ ਲੋਕ ਕਹਿੰਦੇ ਆ ਵੀ ਦਸ ਸਾਲ ਤੇਰਾ ਕਾਉਂਸਲਰ ਦਾ ਸਮਾਂ ਦੇਖਿਆ, ਪਿਛਲੇ ਜਿਹੜੇ ਪੰਜ ਸੱਤ ਸਾਲ ਨੇ ਅਸੀਂ ਤਾਂ ਹਨੇਰੇ 'ਚ ਰਹਿ ਗਏ। ਕਿ ਜਦੋਂ ਸਾਡੇ ਵਾਲਾ ਸਮਾਂ ਸੀ ਤੇ ਮੈਨੂੰ ਲੱਗਦਾ ਵੀ ਅਸੀਂ ਆਪਣੇ ਵਾਰਡ ਦੇ ਅੰਦਰ ਕੰਮਾਂ ਦੀ ਹਨੇਰੀ ਲਿਆ ਕੇ ਰੱਖੀ ਆ, ਸਾਫ ਸਫਾਈ ਦੀ।
ਪਰ ਪਰ ਵਿਰੋਧੀ ਤਾਂ ਕਹਿੰਦੇ ਤੁਸੀਂ ਹਨੇਰੇ ਦੀ ਗੱਲ ਕਰ ਰਹੇ ਹੋ, ਵਿਰੋਧੀ ਕਹਿੰਦੇ ਬਿਜਲੀ ਫ੍ਰੀ ਦੇ ਦਿੱਤੀ ਆ, ਮੁਹੱਲਾ ਕਲੀਨਿਕ ਦੇ ਦਿੱਤੇ ਨੇ, ਕਿ ਸੱਚ ਦੇ ਵਿੱਚ ਮੁਹੱਲਾ ਕਲੀਨਿਕ ਜਿਹੜੇ ਦਿੱਤੇ ਗਏ?
ਮੁਹੱਲਾ ਕਲੀਨਿਕ ਦਾ ਹਸ਼ਰ ਤੁਸੀਂ ਦੇਖ ਚੁੱਕੇ ਹੋ, ਜਿੰਨੀ ਬੁਰੀ ਤਰ੍ਹਾਂ ਮੁਹੱਲਾ ਜਿਹੜੇ ਕਲੀਨਿਕ ਸੀ ਉਹਨਾਂ ਦਾ ਖਾਤਮਾ ਹੋਇਆ। ਤੇ ਮੈਨੂੰ ਲੱਗਦਾ ਵੀ ਅੱਜ ਜਾ ਕੇ ਦੇਖੋ ਕਿਸੇ ਮੁਹੱਲਾ ਕਲੀਨਿਕ ਦੇ ਅੰਦਰ ਕੋਈ ਸਹੂਲਤ ਹੈ, ਕੋਈ ਦਵਾਈਆਂ ਹੈ, ਕੋਈ ਜਿਹੜੇ ਟੈਸਟਾਂ ਦੇ ਵਾਅਦੇ ਕੀਤੇ ਸੀ ਕੋਈ ਹੈਗੀਆਂ ਮਸ਼ੀਨਾਂ? ਉਹ ਇੱਕ ਵੀ ਮਸ਼ੀਨ ਮੈਂ ਕਿਸੇ ਮੁਹੱਲਾ ਕਲੀਨਿਕ 'ਚ ਦਿਖਾ ਦਿਓ, ਕੋਈ ਐਕਸ-ਰੇ ਮਸ਼ੀਨ ਲੱਗੀ ਹੋਵੇ, ਕੋਈ ਪੂਰੀ ਲੈਬੋਰਟਰੀ ਹੋਵੇ, ਕੋਈ ਸਕੈਨਰ ਲੱਗੇ ਹੋਣ ਉਹਨਾਂ ਕੋਲੇ ਬਾਡੀ ਵਾਸਤੇ, ਕਿਤੇ ਵੀ ਦਿਖਾ ਦਿਓ ਮੈਨੂੰ। ਗੱਲਾਂ ਤਾਂ ਬਹੁਤ ਨੇ ਵੀ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਤੇ ਮੈਨੂੰ ਲੱਗਦਾ ਮੁੱਢਲੀਆਂ ਸਹੂਲਤਾਂ ਵੀ ਮੁਹੱਲਾ ਕਲੀਨਿਕ 'ਚ ਨਹੀਂ ਹੈਗੀਆਂ। ਇਹ ਮੈਂ ਨਹੀਂ ਕਹਿੰਦਾ, ਇਹ ਲੋਕ ਕਹਿੰਦੇ ਨੇ। ਲੋਕਾਂ ਨੇ ਦੇਖ ਲਿਆ ਮੁਹੱਲਾ ਕਲੀਨਿਕਾਂ ਦਾ ਹਾਲ, ਜਿੰਨੀ ਜਲਦੀ ਉਹਨਾਂ ਨੇ ਐਨ ਪੂਰੇ ਲਸ਼ਕਾ ਕੇ।
ਬਿਲਕੁਲ ਬਿਲਕੁਲ, ਰਿਐਕਸ਼ਨ ਨਾਲ ਲੈ ਲੈਂਦੇ ਹਾਂ।
ਤੇ
ਮੁਹੱਲਾ ਕਲੀਨਿਕ ਜਿਹੜੇ ਨੇ ਹੈ ਕਿ ਨਹੀਂ ਜੀ?
ਹਾਂਜੀ,
ਮੁਹੱਲਾ ਕਲੀਨਿਕ ਦੀ ਗੱਲ ਕਰ ਲੈਂਦੇ ਆ।
ਮਹੱਲਾ ਕਲੀਨਿਕ ਤਾਂ ਸਿਰਫ ਰੰਗ ਹੋਏ ਨੇ ਬਿਲਡਿੰਗਾਂ ਨੂੰ, ਬਾਕੀ
ਕਹਿੰਦੇ ਜੀ ਰੰਗ ਹੋਏ ਆ, ਕੱਲੀ ਪੇਂਟਿੰਗਾਂ ਹੋਈਆਂ ਨੇ ਤੇ ਬੋਰਡ ਬਦਲੇ ਨੇ। ਬੋਰਡ ਹੀ ਬਦਲੇ ਆ ਜੀ?
ਹਾਂਜੀ ਹਾਂਜੀ।
ਅੱਛਾ ਜੀ, ਬੋਰਡ ਬਦਲੇ ਆ। ਕੀ ਕਹੋਗੇ ਜੀ?
ਬਿਲਕੁਲ ਜੀ, ਮੁਹੱਲਾ ਕਲੀਨਿਕ ਬਿਲਕੁਲ ਫੇਲ ਨੇ। ਉੱਥੇ ਕੋਈ ਵੀ ਜੇ ਲੈਣ ਚੱਲ ਜਾਓ, ਮੈਡੀਸਨ ਕੋਈ ਪ੍ਰੋਪਰ ਨਹੀਂ ਮਿਲਦੀ। ਉਹ ਕਹਿੰਦੇ ਸਾਡੇ ਕੋਲ ਹੈ ਨਹੀਂ ਜੀ, ਆਉਂਦੀ ਨਹੀਂ।
ਹੁਣ ਤਾਂ ਯੂ ਟਰਨ ਮਾਰ ਗਏ ਨੇ ਜੀ, ਹੁਣ ਤਾਂ ਮੋਦੀ ਸਾਹਿਬ ਦੀ ਫੋਟੋ ਲੱਗ ਰਹੀ ਆ, ਹੁਣ ਯੂ ਟਰਨ ਮਾਰ ਗਏ ਨੇ।
ਆਉਂਦੀ ਨਹੀਂ ਆ ਜੀ। ਅੱਛਾ ਜੀ, ਅੱਛਾ
ਉਹ ਹੈ ਹੀ ਨਹੀਂਗਾ, ਮਹੱਲਾ ਕਲੀਨਿਕ ਹੀ ਹੈ ਨਹੀਂਗਾ।
ਜੀ, ਕੀ ਕਹੋਗੇ
ਸਿੱਧੀ ਗੱਲ।
ਜੀ?
ਇੱਕ ਨਾਮ ਦਾ ਹੀ ਮੁਹੱਲਾ ਕਲੀਨਿਕ ਖੋਲ੍ਹਿਆ ਉਹਨਾਂ ਨੇ।
ਹੂੰ
ਉੱਥੇ ਜਾਓ, ਤੁਹਾਨੂੰ ਫੈਸਿਲਿਟੀ ਕੋਈ ਪ੍ਰੋਵਾਈਡ ਨਹੀਂ ਹੁੰਦੀ। ਉਹ ਕਹਿ ਦੇਣਗੇ ਇਹ ਵਾਲੀ ਮੈਡੀਸਨ ਸਾਡੇ ਕੋਲ ਹੈ ਹੀ ਨਹੀਂ ਗੀ, ਤੁਸੀਂ ਬਾਹਰ ਜਾ ਕੇ ਲੈ ਲਓ।
ਅੱਛਾ, ਮੁਹੱਲਾ ਕਲੀਨਿਕ ਖੋਲੇ ਕਿਹਦੇ ਤੇ ਗਏ ਆ, ਇਹ ਸਵਾਲ ਕਰ ਲੈਣੇ ਸਰ। ਜਿਹੜੇ ਮੁਹੱਲਾ ਕਲੀਨਿਕ ਏ ਕਾਹਦੇ ਤੇ ਖੋਲੇ ਗਏ ਆ ਜੀ ਇਹ?
ਮੁਹੱਲਾ ਕਲੀਨਿਕ ਸਰਕਾਰ ਨੇ ਖੋਲ੍ਹੇ ਸੀ ਵੀ ਗਰੀਬ ਲੋਕਾਂ ਲਈ ਕਿਤੇ ਨਾ ਕਿਤੇ ਸਹੂਲਤਾਂ।
ਨਹੀਂ, ਜਗ੍ਹਾ ਕਿਹੜੀ ਸੀ ਉਹ ਪਹਿਲਾਂ?
ਜਗ੍ਹਾ ਉਹ ਸੁਵਿਧਾ ਸੈਂਟਰ ਜਿਹੜੇ ਕਾਂਗਰਸ ਗੌਰਮੈਂਟ ਦੀ ਦੇਣ ਸੀਗੇ, ਅਕਾਲੀ ਦਲ ਦੀ ਗੌਰਮੈਂਟ ਦੇ ਦੇਣ ਸੀਗੇ, ਉਹਨਾਂ ਜਗ੍ਹਾ ਦੇ ਉੱਤੇ ਜਿਹੜੀਆਂ ਲੋਕਾਂ ਨੂੰ ਮੁੱਢਲੀਆਂ ਸਹੂਲਤਾਂ ਮਿਲਦੀਆਂ ਸੀ, ਕਿਤੇ ਨਾ ਕਿਤੇ ਕਚਹਿਰੀਆਂ ਦੇ ਗੇੜੇ ਨਹੀਂ ਲਾਉਣੇ ਪੈਂਦੇ ਸੀ, ਉਹਨਾਂ ਨੂੰ ਕੁੱਚੀ ਮਾਰ ਕੇ ਰੰਗ ਕਰਕੇ ਤੇ ਮੁਹੱਲਾ ਕਲੀਨਿਕ ਖੋਲ੍ਹ ਕੇ ਜਿਹੜੀਆਂ ਪਹਿਲੀਆਂ ਸਹੂਲਤਾਂ ਮਿਲਦੀਆਂ ਸੀ ਉਹ ਬੰਦ ਕਰਤੀਆਂ ਲੋਕਾਂ ਦੀਆਂ।
ਜੀ ਜੀ ਅੱਛਾ, ਪਹਿਲੀਆਂ ਜਿਹੜੀਆਂ ਡਿਸਪੈਂਸਰੀਆਂ ਖੁੱਲੀਆਂ ਸੀ ਉਹ ਬੰਦ ਕਰਤੀਆਂ।
ਪਹਿਲਾਂ ਸੁਵਿਧਾ ਸੈਂਟਰ ਜਿਹੜੇ ਖੁੱਲ੍ਹੇ ਸੀ, ਜਿੱਥੇ ਲੋਕਾਂ ਦੇ ਕੋਈ ਐਫੀਡੇਵਿਟ ਕਾਗਜ਼ ਪੱਤਰ ਤਿਆਰ ਹੁੰਦੇ ਸੀ, ਉਹ ਬੰਦ ਕਰਤੇ। ਜਿਹੜੀਆਂ ਡਿਸਪੈਂਸਰੀਆਂ ਨੇ ਜਿਹੜੀਆਂ ਪਹਿਲਾਂ ਸਰਕਾਰ ਨੇ ਚਲਾਈਆਂ ਸੀ, ਉਹਨਾਂ ਨੂੰ ਇਹ ਲਿਪਾ ਪੋਤੀ ਕਰਕੇ ਇਹਨਾਂ ਨੇ ਮੁਹੱਲਾ ਕਲੀਨਿਕ ਬਣਾਤਾ।
ਪਰ ਜਿਹੜੀਆਂ ਸਹੂਲਤਾਂ ਉਹਨਾਂ 'ਚ ਮਿਲਦੀਆਂ ਸੀ ਪਹਿਲਾਂ ਵਾਲੀਆਂ ਤੇ ਹੁਣ ਜ਼ੀਰੋ ਹੋ ਗਈਆਂ ਜੀ, ਉਹ ਖਤਮ ਹੋ ਗਈਆਂ।
ਕਹਿੰਦੇ ਕਹਿੰਦੇ ਜੀ ਮੁਹੱਲਾ ਕਲੀਨਿਕ ਕੋਈ ਨਹੀਂ ਖੋਲੇ, ਕਹਿੰਦੇ ਪੇਂਟ ਕਰ ਦਿੱਤੇ ਆ ਵੱਡੇ ਵੱਡੇ, ਪੇਂਟ ਕਰਕੇ ਫੋਟੋਆਂ ਲਾਤੀਆਂ, ਪਰਚੀ ਜਿਹੜੀ ਹੈ ਉੱਥੇ ਜਿਹੜੀ ਏ ਕੱਟ ਦਿੰਦੇ ਆ, ਕਹਿੰਦੇ ਬਾਹਰੋਂ ਜਾ ਕੇ ਦਵਾਈਆਂ ਲੈ ਲਓ, ਦਵਾਈਆਂ ਵੀ ਨਹੀਂ ਮਿਲਦੀਆਂ। ਡਿਸਪੈਂਸਰੀਆਂ ਜਿਹੜੀਆਂ ਸੀ ਉਹਨਾਂ ਦੇ ਉੱਤੇ ਬੋਰਡ ਚੇਂਜ ਕਰ ਦਿੱਤੇ, ਬਾਕੀ ਰਹਿ ਗਏ ਸੁਵਿਧਾ ਸੈਂਟਰ, ਉੱਥੇ ਵੀ ਬੋਰਡ ਚੇਂਜ ਕਰ ਦਿੱਤੇ। ਬੋਰਡ ਚੇਂਜ ਕਰਨ ਦੇ ਨਾਲ ਜਿਹੜਾ ਆ ਰਾਜਨੀਤੀ ਦੇ ਵਿੱਚ ਕੀ ਬਦਲਾਵ ਆਇਆ, ਉਹ ਵੀ ਗੱਲਬਾਤ ਕਰ ਲੈਂਦੇ ਆ। ਸਰ, ਬਦਲਾਵ ਆਇਆ, ਲੋਕੀ ਜਿਹੜੇ ਫਿਰ ਪੱਖ 'ਚ ਹੋ ਗਏ ਜੀ?
ਬਦਲਾਅ ਤਾਂ ਤੁਸੀਂ ਦੇਖ ਹੀ ਸਕਦੇ ਹੋ ਵੀ ਕਿੱਡਾ ਕੁ ਬਦਲਾਅ ਆ ਗਿਆ।
ਜੀ
ਜਿਹੜੇ ਕਹਿੰਦੇ ਸੀ ਅਸੀਂ ਖਜ਼ਾਨਾ ਭਰ ਦਾਂਗੇ ਪੰਜਾਬ ਦਾ, ਤੇ ਅੱਜ ਮੈਨੂੰ ਲੱਗਦਾ ਮੈਨੂੰ ਲੱਗਦਾ ਵੀ ਜੇ ਜ਼ਿਆਦਾ ਨਾ ਕਹਾਂ ਤੇ ਲੱਖ ਦੇ ਕਰੋੜ ਦੇ ਨੇੜੇ ਤੇੜੇ ਹੋਰ ਕਰਜ਼ਾਈ ਪੰਜਾਬ ਕਰਤਾ, ਪੰਜਾਬ ਦਾ ਬੇੜਾ ਗਰਕ ਕਰਤਾ ਇਹਨਾਂ ਲੋਕਾਂ ਨੇ।
ਚੌਵੀ ਘੰਟੇ।
ਤੇ ਇੱਕ ਰੁਪਈਆ ਵੀ ਜੇ ਕਹੀਏ ਇਹਨਾਂ ਨੇ ਖਜ਼ਾਨੇ ਦਾ ਵਧਾਇਆ ਹੋਵੇ ਤਾਂ ਅਸੀਂ ਦੇਣਦਾਰ ਹਾਂ। ਪੁੱਛ ਸਕਦੇ ਹੋ ਤੁਸੀਂ, ਆਰਟੀਆਈ ਲਾ ਕੇ ਸਵਾਲ ਮੰਗ ਸਕਦੇ ਹੋ ਇਹਨਾਂ ਤੋਂ ਵੀ ਤੁਸੀਂ ਖਜ਼ਾਨਾ ਕਿੱਥੇ ਭਰ ਲਿਆ ਜੀ।
ਬਿਲਕੁਲ ਬਿਲਕੁਲ। ਕਹਿੰਦੇ ਕਰਜ਼ਾ ਲਗਾਤਾਰ ਵਧਿਆ ਆ, ਕਰਜ਼ਾ ਲਗਾਤਾਰ ਵਧਿਆ ਤੇ ਨੌਜਵਾਨ ਮਾਈਗ੍ਰੇਟ ਹੋ ਗਿਆ, ਵਿਦੇਸ਼ਾਂ 'ਚ ਚਲ ਗਿਆ, ਇੱਥੇ ਨਹੀਂ ਆ, ਕਿਉਂਕਿ ਕਰਜ਼ਾ ਹੋਵੇਗਾ ਤੇ ਕੰਮਕਾਜ ਕਿੱਥੇ? ਕੰਮਕਾਜ ਦੀ ਵੀ ਗੱਲ ਕਰ ਲੈਂਦੇ ਆ।
ਬੇਅਦਬੀ ਦੇ ਨਾਂ ਲੈ ਕੇ ਬੇਅਦਬੀ ਦਾ ਨਾਂ ਲੈ ਕੇ ਜੀ ਸਰਕਾਰ ਬਣਾਈ ਆ। ਕੇਜਰੀਵਾਲ ਇਹ ਕਹਿੰਦਾ ਹੁੰਦਾ ਸੀ ਵੀ ਆਹ ਕੁੰਵਰ ਵਿਜੇ ਪ੍ਰਤਾਪ ਸਾਡੇ ਕੋਲ ਖੜਾ ਆ, ਇਹ ਚੌਵੀ ਘੰਟਿਆਂ ਦੇ ਵਿੱਚ ਸਾਰੀ ਤਫਤੀਸ਼ ਇਹਨੂੰ ਪਤਾ, ਅਸੀਂ ਬੇਅਦਬੀ ਦਾ ਇਨਸਾਫ ਚੌਵੀ ਘੰਟਿਆਂ 'ਚ ਦੇ ਦਾਂਗੇ। ਜਦ ਕਿ ਤਿੰਨ ਸਾਲ ਬੀਤ ਗਏ ਨੇ, ਬੇਅਦਬੀ ਤੇ ਇੱਕ ਪੈਸਾ ਵੀ ਕੰਮ ਨਹੀਂ ਕੀਤਾ ਗਿਆ।
ਬੇਅਦਬੀ ਦਾ ਸਵਾਲ ਏ, ਅਕਾਲੀ ਦਲ ਵੀ ਖੜਾ ਆ, ਕੀ ਦੇਖਦੇ ਹੋ ਅਕਾਲੀ ਦਲ ਦੀ?
ਤੇ ਅੱਜ ਅਕਾਲੀ ਦਲ ਦਾ ਹਾਲ ਵੀ ਦੇਖ ਲਓ, ਅੱਜ
ਹੂੰ
ਮੰਨ ਗਿਆ।
ਜੋ ਅਕਾਲੀ ਦਲ ਦਾ ਹਾਲ ਹੈ ਆਪਾਂ ਨੂੰ ਸਾਰਿਆਂ ਨੂੰ ਪਤਾ, ਇਦੋਂ ਵੱਧ ਕੀ ਕਹਿ ਸਕਦੇ ਹਾਂ। ਤੇ ਅੱਜ ਹਰ ਗੱਲ ਤੇ ਹਾਂਜੀ ਅਸੀਂ ਕੀਤਾ, ਹਾਂਜੀ ਅਸੀਂ ਕੀਤਾ, ਹਾਂਜੀ ਅਸੀਂ ਕੀਤਾ, ਫਿਰ ਇਦੋਂ ਵੱਡੇ ਗੁਨਾਹਗਾਰ ਕਿਹੜੇ ਨੇ ਜੀ? ਅੱਜ ਅਕਾਲ ਤਖਤ ਦੇ ਉੱਤੇ ਜਥੇਦਾਰ ਜੀ ਨੇ ਸਵਾਲ ਕੀਤਾ ਤੇ ਜਿਹੜਾ ਵੀ ਸਵਾਲ ਕੀਤਾ, ਬੇਅਦਬੀ ਦਾ ਸਵਾਲ ਕੀਤਾ, ਮੈਨੂੰ ਲੱਗਦਾ ਜੋ ਕਰਪਸ਼ਨ ਦੇ ਸਵਾਲ ਕੀਤੇ ਨੇ, ਸਰਸੇ ਵਾਲੇ ਸੌਦੇ ਵਾਲੇ ਦੇ ਸਵਾਲ ਕੀਤੇ ਨੇ, ਤੇ ਕੋਈ ਵੀ ਨਾ 'ਚ ਜਵਾਬ ਨਹੀਂ ਮਿਲਿਆ।
ਸਵਾਲਾਂ ਦੇ ਘੇਰੇ 'ਚ ਅਕਾਲੀ ਦਲ। ਤੇ ਜੇ ਭਾਜਪਾ ਦੀ ਗੱਲ ਕੀਤੀ ਜਾਵੇ, ਭਾਜਪਾ ਕਹਿੰਦਾ ਪਚਾਨਵੇਂ ਦੀਆਂ ਪਚਾਨਵੇਂ ਸੀਟਾਂ ਜਿਹੜੀਆਂ ਨੇ ਭਾਜਪਾ ਦੀਆਂ ਨੇ। ਅਗਰ ਇਲੈਕਸ਼ਨ ਦੀ ਗੱਲ ਕੀਤੀ ਜਾਵੇ ਤਾਂ ਕਹਿੰਦੇ ਜਦੋਂ ਜਿਹੜਾ ਸੀ ਐਮਪੀ ਇਲੈਕਸ਼ਨ ਹੋਏ ਸੀ ਉਸ ਸਮੇਂ ਡਿਸਾਈਡ ਹੋ ਗਿਆ ਸੀ।
ਅੱਜ ਦਾ ਐਮਪੀ ਇਲੈਕਸ਼ਨ ਦਾ ਜਿਹੜਾ ਸਿਨੈਰੀਓ ਸੀ, ਮੈਨੂੰ ਲੱਗਦਾ ਬਿਲਕੁਲ ਡਿਫਰੈਂਟ ਸੀ।
ਜੀ
ਇੱਕ ਉਹ ਰਾਮ ਮੰਦਿਰ ਮੁੱਦੇ ਦੇ ਉੱਤੇ ਮੋਦੀ ਸਾਹਿਬ ਨੇ ਬੜਾ ਜਿਹੜਾ ਸਿਸਟਮ ਚਲਾਇਆ, ਤੇ ਮੈਨੂੰ ਲੱਗਦਾ ਵੀ ਉਹ ਗਲਤੀ ਹੁਣ ਹਿੰਦੂ ਭਾਈਚਾਰਾ ਵੀ ਨਹੀਂ ਕਰੂਗਾ। ਧਰਮ ਦੇਖੋ ਸਾਂਝਾ ਸਾਰਿਆਂ ਦਾ, ਤੇ ਆਪਾਂ ਧਰਮ ਤੇ ਵੰਡੀਆਂ ਪਾਉਂਦੇ ਆ, ਉਹ ਬਹੁਤ ਗਲਤ ਗੱਲ ਆ।
ਜੀ
ਧਰਮ ਤੇ ਜਾਤ ਪਾਤ ਤੇ ਆਧਾਰਿਤ ਵੰਡੀਆਂ ਨਹੀਂ ਪਾਉਣੀਆਂ ਚਾਹੀਦੀਆਂ।
ਵੱਡੀ ਗੱਲ ਕੀਤੀ ਆ, ਕਹਿੰਦੇ ਜਾਤ ਪਾਤ ਦੇ ਉੱਤੇ ਜਿਹੜਾ ਆ ਕੋਈ ਵੰਡੀਆਂ ਪਾਉਣ ਦੀ ਲੋੜ ਨਹੀਂ ਆ, ਵੋਟਾਂ ਮੰਗਣੀਆਂ ਸਿੱਧਾ ਜਾਓ, ਜਾ ਕੇ ਕਹੋ ਅਸੀਂ ਇਹ ਕੰਮ ਕੀਤੇ ਆ, ਆਹ ਕਰਾਂਗੇ, ਪਰ ਜਾਤ ਪਾਤ ਦੇ ਨਾਮ ਦੇ ਉੱਤੇ ਵੋਟਾਂ ਪਾਉਣਾ ਦਾ ਜਿਹੜਾ ਕੰਮ ਆ, ਵੋਟਾਂ ਲੈਣ ਦਾ ਕੰਮ ਆ, ਵਟੋਰਨ ਦਾ ਕੰਮ ਹੈ, ਉਹਨੂੰ ਜਿਹੜਾ ਆ ਕਿਤੇ ਨਾ ਕਿਤੇ ਠੰਡ ਪਾਓ। ਨਾਲ ਦੀ ਨਾਲ ਕਿਉਂਕਿ ਵਾਰਡ ਨੰਬਰ ਪੰਤਾਲੀ ਤੇ ਆਤਮ ਨਗਰ ਦੇ ਵਿੱਚ ਜਿਹੜਾ ਹਵਾ ਪਾਣੀ, ਕਿਉਂਕਿ ਵੱਡਾ ਮੁੱਦਾ ਬਣਿਆ ਇਸ ਵਾਰ ਹਵਾ ਤੇ ਪਾਣੀ, ਪਾਣੀ ਤੇ ਗੱਲ ਕਰ ਲੈਂਦੇ ਆ। ਸਰ, ਪਾਣੀ ਦੇ ਵਿੱਚ ਟੀਡੀਐਸ ਮਾਤਰਾ ਲਗਾਤਾਰ ਵੱਧ ਰਹੀ ਹੈ, ਇਲਾਜ ਕੀ ਸਰ?
ਧਰਤੀ ਦਾ ਪਾਣੀ ਗੰਧਲਾ ਹੋ ਚੁੱਕਿਆ, ਜਿੰਨੇ ਮੈਨੂੰ ਲੱਗਦਾ ਵੀ ਜਿਹੜੇ ਪਲਾਂਟ ਚੱਲਦੇ ਨੇ ਉਹ ਸਾਰਾ ਪਾਣੀ ਬੋਰ ਦੇ ਰਾਹੀਂ ਥੱਲੇ ਸੁੱਟੀ ਜਾਂਦੇ ਨੇ।
ਤੇ ਉਹਨਾਂ ਲੋਕਾਂ ਨੂੰ ਅਪੀਲ ਕਰਦਾ ਵੀ ਮੌਤ ਨਾ ਵੰਡੋ ਆਉਣ ਵਾਲੀ ਨਸਲਾਂ ਨੂੰ ਪੈਸੇ ਦੇ ਲਾਲਚ 'ਚ। ਜੇ ਆਪਾਂ ਮੌਤ ਵੰਡਦੇ ਹਾਂ ਤੇ ਬਹੁਤ ਮਾੜੀ ਗੱਲ ਆ, ਵਾਹਿਗੁਰੂ ਦੇਖਦਾ, ਪਰਮਾਤਮਾ ਦੇਖਦਾ। ਸੋ ਹੱਲ ਮੈਂ ਇਹ ਕਹਿ ਸਕਦਾ, ਚੌਵੀ ਚੌਵੀ ਘੰਟੇ ਬਿਜਲੀ ਦੀ ਪਾਣੀ ਦੀ ਸਪਲਾਈ ਜਿਹੜੀ ਸੀਗੀ, ਮਾਸਟਰ ਪਲਾਨ ਜਿਹੜਾ ਸਾਡੇ ਸ਼ਹਿਰ ਲਈ ਬਣਿਆ ਹੋਇਆ, ਨਹਿਰੀ ਪਾਣੀ ਨੂੰ ਸੋਧ ਕੇ ਫਿਲਟਰ ਕਰਕੇ ਵਧੀਆ ਤਰੀਕੇ ਦੇ ਨਾਲ ਚੌਵੀ ਘੰਟੇ ਜਿਹੜੀ ਸਪਲਾਈ ਆ ਪਾਣੀ ਦੀ ਮਿਲਣੀ ਚਾਹੀਦੀ ਹੈ।
ਹੱਲ ਕੀ ਹੈ ਜੀ ਇਹਦਾ?
ਜੇ ਸਾਡਾ ਹਾਊਸ ਬਣਦਾ, ਸਾਡਾ ਕਾਂਗਰਸ ਦਾ ਮੇਅਰ ਬਣਦਾ, ਅਸੀਂ ਇਹਨੂੰ ਅਮਲੀ ਜਾਮਾ ਪਹਿਨਾਵਾਂਗੇ। ਇਹ ਕਾਰਨ ਕੀ ਆ? ਤਿੰਨ ਸਾਲ ਤੋਂ ਤਿੰਨ ਸਾਲ ਤੋਂ ਲਾਰੇ ਨੇ, ਤਿੰਨ ਸਾਲ ਤੋਂ ਜਿਹੜੇ ਬੁੱਢੇ ਨਾਲੇ ਦੀ ਐਂ ਗੱਲਾਂ ਕਰਦੇ ਸੀ ਵੀ ਬੁੱਢੇ ਨਾਲੇ ਦਾ ਪਾਣੀ ਐਨ ਸਾਫ਼ ਕਰ ਦਾਂਗੇ, ਤੇ ਮੈਨੂੰ ਲੱਗਦਾ ਅੱਜ ਉਹ ਪਾਣੀ ਜ਼ਹਿਰ ਬਣ ਗਿਆ ਤੇ ਉਹ ਕੈਂਸਰ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਦੇ ਰਿਹਾ।
ਬਿਲਕੁਲ।
ਨਿਉ ਪੱਥਰ ਵੀ ਤੋੜਿਆ ਜੀ ਉਹਨੇ ਐਮਐਲਏ ਨੇ।
ਸੋ ਸੋ ਕਹਿੰਦੇ ਨੇ ਪਾਣੀ ਜਿਹੜਾ ਆ, ਹਾਂਜੀ ਜੀ,
ਇਹ ਉਸ ਮੁੱਦੇ ਤੇ ਮੈਂ ਗੱਲ ਕਰਾਂ, ਗੁਰਪ੍ਰੀਤ ਗੋਗੀ ਇਹਨਾਂ ਦਾ ਆਪਣਾ ਐਮਐਲਏ ਆ, ਉਹਨੇ ਨੀਂਹ ਪੱਥਰ ਤੋੜਿਆ, ਆਪਾਂ ਸਾਰੀ ਪ੍ਰੈਸ ਵਾਲਿਆਂ ਨੇ, ਸਾਰੇ ਸ਼ਹਿਰ ਨੇ ਦੇਖਿਆ।
ਗੰਭੀਰ ਮੁੱਦਾ ਆ ਪਾਣੀ। ਅਗਰ ਹਵਾ ਦੀ ਗੱਲ ਕੀਤੀ ਜਾਵੇ ਤੇ ਏਅਰ ਇੰਡੈਕਸ ਖਰਾਬ ਹੈ, ਉਹਦਾ ਕੀ ਹੱਲ ਹੋਏਗਾ ਸਰ?
ਦੇਖੋ, ਉਹਦੇ ਲਈ ਤਾਂ ਆਪਾਂ ਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ। ਮੈਂ ਕਾਰਪੋਰੇਸ਼ਨ ਜਿਹੜੀ ਸਾਡੀ ਹੈਗੀ ਆ, ਕਿਉਂਕਿ ਜਿਵੇਂ ਦਿੱਲੀ ਦੇ ਵਿੱਚ ਕਾਰਪੋਰੇਸ਼ਨ ਜਿਹੜੀ ਐਮਸੀਡੀ ਦਿੱਲੀ ਦੀ ਆ, ਉਹਨਾਂ ਨੇ ਬੜੀਆਂ ਮਸ਼ੀਨਾਂ ਰੱਖੀਆਂ ਹੋਈਆਂ ਨੇ ਹਵਾ ਨੂੰ ਪਿਉਰੀਫਾਈ ਕਰਨ ਲਈ। ਅਸੀਂ ਵੀ ਇੱਥੇ ਹਾਊਸ ਜਦੋਂ ਸਾਡਾ ਬਣਦਾ ਕਾਂਗਰਸ ਦਾ, ਤੇ ਉਹਦੇ ਲਈ ਸ਼ਹਿਰ ਲਈ, ਸ਼ਹਿਰ ਦੀ ਤਰੱਕੀ ਲਈ, ਬਿਹਤਰੀ ਲਈ ਜਿਹੜੀ ਏਅਰ ਪਿਉਰੀਫਾਈ ਮਸ਼ੀਨਾਂ ਨੇ ਉਹ ਜ਼ਰੂਰ ਅਸੀਂ ਇੱਥੇ ਲੈ ਕੇ ਆਵਾਂਗੇ।
ਸੋ ਕਿਤੇ ਨਾ ਕਿਤੇ ਜਿਹੜਾ ਹਵਾ ਪਾਣੀ ਦੇ ਉੱਤੇ ਵੀ ਜਿਹੜਾ ਆ, ਜੇ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਪਾਣੀ ਜਿਹੜਾ ਆ, ਪਾਣੀ ਨੂੰ ਜਿਹੜਾ ਹੈ ਨਹਿਰ ਤੋਂ ਜਿਹੜਾ ਆ ਘਰ ਤੱਕ ਫਿਲਟਰ ਕਰਕੇ ਪਹੁੰਚਾਇਆ ਜਾਵੇਗਾ। ਹਵਾ ਦਾ ਜਿਹੜਾ ਪੱਧਰ ਹੈ ਉਹਨੂੰ ਵੀ ਠੀਕ ਕਰਨ ਵਾਸਤੇ, ਏਅਰ ਕੁਆਲਿਟੀ ਇੰਡੈਕਸ ਠੀਕ ਕਰਨ ਵਾਸਤੇ ਲਗਾਤਾਰ ਜਿਹੜੇ ਨੇ ਪ੍ਰਯਤਨ ਕੀਤੇ ਜਾਣਗੇ। ਹੁਣ ਅਗਰ ਓਵਰਆਲ ਗੱਲ ਕਰ ਲੈਂਦੇ ਆ ਤੇ ਇਸ ਮਹੱਲੇ ਦੀ ਸਭ ਤੋਂ ਵੱਡੀ ਸਮੱਸਿਆ ਕਿਹੜੀ ਸਰ? ਇਸ ਮਹੱਲੇ ਦੀ ਜੇ ਸਭ ਤੋਂ ਵੱਡੀ ਸਮੱਸਿਆ ਦੀ ਗੱਲ ਕੀਤੀ ਜਾਵੇ ਤੇ ਕਿਹੜੀ?
ਮੈਨੂੰ ਲੱਗਦਾ ਇਸ ਮੁਹੱਲੇ ਦੀ ਸਭ ਤੋਂ ਵੱਡੀ ਸਮੱਸਿਆ ਤਾਂ ਜਿਹੜੇ ਸਰਕਾਰ ਦੇ ਆ ਜਿਹੜੇ ਤੁਰੇ ਫਿਰਦੇ ਨੇ, ਕੋਈ ਕੰਮ ਨਹੀਂ ਹੋਣ ਦਿੰਦੇ, ਤੇ ਜੇ ਜਾ ਕੇ ਕੋਈ ਕੰਮ ਕਰਨ ਆਉਂਦਾ ਉਹ ਕਹਿੰਦੇ ਵੀ ਪਹਿਲਾਂ ਸਾਡੇ ਕੋਲੇ ਆਓ, ਅਸੀਂ ਕੰਮ ਕਰਾਂਗੇ। ਹੁਣ ਕਿੰਨੇ ਕੁ ਲੋਕ ਉਹਨਾਂ ਕੋਲੇ ਜਾਣ? ਅੱਧਿਆਂ ਨੂੰ ਤਾਂ ਇਹ ਨਹੀਂ ਪਤਾ ਵੀ ਸਾਡੇ ਵਾਰਡ 'ਚ ਇੰਨੀ ਦੀ ਸਰਕਾਰ ਦਾ ਕੌਣ ਬੰਦਾ ਕੰਮ ਕਰਦਾ। ਉਹ ਸਾਰੀ ਡਿਵੈਲਪਮੈਂਟ ਜਿਹੜੀ ਹੈ, ਕਿਉਂਕਿ ਐਮਐਲਏਆਂ ਨੇ ਉਹ ਸਿਸਟਮ ਬਣਾ ਲਿਆ ਸੀ ਕਾਰਪੋਰੇਸ਼ਨ ਵਾਲਾ, ਉਹ ਕਹਿੰਦੇ ਵੀ ਅਸੀਂ ਉਹ ਮਾਮੇ ਆ ਕਾਰਪੋਰੇਸ਼ਨ ਦੇ, ਵੀ ਕਾਉਂਸਲਰ ਅਸੀਂ ਚੁਣਨ ਹੀ ਨਹੀਂ ਦੇਣੇ, ਕਿਉਂਕਿ ਐਮਐਲਏ ਦੀ ਪਾਵਰ ਆ। ਜਦੋਂ ਐਮਐਲਏ ਦੀ ਪਾਵਰ ਆ, ਐਮਐਲਏ ਹੁਣ ਕਾਉਂਸਲਰਾਂ ਦੇ ਕੰਮ ਥੋੜ੍ਹੀ ਕਰਾ ਲੈਣਗੇ।
ਨਵੀਂ ਗੱਲ ਕਰ ਰਹੇ ਹੋ, ਪਹਿਲਾਂ ਆਪਾਂ ਜਿਹੜਾ ਪੁਲਿਸ ਵਾਲਿਆਂ ਨੂੰ ਮਾਮੇ ਕਹਿੰਦੇ ਸੀ, ਅੱਜ ਤੁਸੀਂ ਐਮਐਲਏ ਨੂੰ ਮਾਮੇ ਬਣਾਤਾ।
ਤੇ ਕਾਰਪੋਰੇਸ਼ਨ ਦੇ ਮਾਮੇ ਹੀ ਬਣੇ ਹੋਏ ਨੇ ਜੀ ਉਹ। ਕਾਰਪੋਰੇਸ਼ਨ ਜਿਹੜੀ ਸਾਡੀ ਲੋਕਾਂ ਦਾ ਜਿਹੜੀਆਂ ਲੋੜਾਂ ਪੂਰੀਆਂ ਕਰਦੀ ਆ, ਤੇ ਉਹਦੇ ਐਮਐਲਏ ਮਾਮੇ ਬਣ ਜਾਣ, ਕਿਉਂਕਿ ਐਮਐਲਏ ਦੇ ਹਲਕੇ 'ਚ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਵਾਰਡ ਨੇ, ਤੇ ਸਾਰੇ ਲੋਕ ਐਮਐਲਏ ਕੋਲ ਤੁਰੇ ਰਹਿਣਗੇ ਜੀ। ਅੱਜ ਦੋ ਸਾਲ ਕਾਉਂਸਲਰ ਦੀਆਂ ਵੋਟਾਂ ਲੇਟ ਹੋਣ ਦਾ ਕਾਰਨ ਕੀ ਆ ਵੱਡਾ? ਇਹੀ ਕੁਛ ਹੀ ਆ ਵੀ ਸਾਡੀ ਜਿਹੜੀ ਤਕਰੀਬਨ ਜੋ ਬਣਿਆ ਸਾਡਾ ਤਾਣਾ ਬਾਣਾ ਵੀ ਕਾਉਂਸਲਰ ਜਦੋਂ ਵਿਰੋਧੀ ਪਾਰਟੀਆਂ ਜਿੱਤ ਕੇ ਆ ਜਾਣੇ ਤਾਂ ਸਾਡੇ ਕੋਲੇ ਆਉਣਾ ਹੀ ਕਿਸੇ ਨੇ ਨਹੀਂ।
ਅਪੀਲ ਕੀ ਕਰੋਗੇ ਜੀ?
ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਆਹ ਐਮਐਲਏਆਂ ਦੇ ਚੁੰਗਲ ਚੋਂ ਨਿਕਲੋ, ਐਮਐਲਏਆਂ ਦੇ ਚੁੰਗਲ ਚੋਂ ਨਿਕਲ ਕੇ ਆਪਣੇ ਨੁਮਾਇੰਦੇ ਚੁਣੋ, ਚਾਹੇ ਉਹ ਕਾਂਗਰਸ ਪਾਰਟੀ ਦੇ ਨੇ, ਚਾਹੇ ਕਿਸੇ ਵੀ ਪਾਰਟੀ ਦੇ, ਪਰ ਆਪਣੇ ਨੁਮਾਇੰਦੇ ਜ਼ਰੂਰ ਚੁਣੋ। ਲੋਕਾਂ ਦੇ ਜਿਹੜੇ ਹੱਕ ਨੇ ਲੋਕਾਂ ਤੱਕ ਜਾਣ ਦਿਓ। ਐਮਐਲਏ ਸਾਹਿਬ, ਸਾਰਿਆਂ ਨੂੰ ਬੇਨਤੀ ਕਰਦਾ ਵੀ ਛੱਡ ਦਿਓ ਖਹਿੜਾ ਯਾਰ, ਤੁਸੀਂ ਐਮਐਲਏ ਬਣ ਕੇ ਤੁਹਾਡੇ ਵੱਡੇ ਚੰਡੀਗੜ੍ਹ ਸੈਕਟਰੀਏਟ ਦੇ ਕੰਮ ਨੇ, ਕਿੱਥੇ ਤੁਸੀਂ ਆ ਗਲੀਆਂ ਨਾਲੀਆਂ ਦੇ ਚੱਕਰ 'ਚ ਪਏ ਹੋਏ ਹੋ, ਕਿੱਥੇ ਤੁਸੀਂ ਆ ਸਵੀਪਰਾਂ ਦੇ ਮਗਰ ਡੰਡਾ ਫੜ ਕੇ ਪਏ ਹੋਏ ਹੋ। ਸੋ ਜਿਹੜੀਆਂ ਹੁਣ ਇਲੈਕਸ਼ਨਾਂ ਆਈਆਂ, ਕਿਤੇ ਨਾ ਕਿਤੇ ਮੈਂ ਹਾਈ ਕੋਰਟ ਦਾ ਧੰਨਵਾਦ ਕਰਦਾ, ਨਹੀਂ ਤਾਂ ਜੇ ਹਾਈ ਕੋਰਟ ਇਸ ਗੱਲ 'ਚ ਨਾ ਪੈਂਦੀ ਤੇ ਹੋ ਸਕਦਾ ਆਪਣੀ ਟਰਮ 'ਚ ਕੌਂਸਲਰ ਇਲੈਕਸ਼ਨ ਹੀ ਨਾ ਕਰਾਉਂਦੇ।
ਸੋ ਫਿਰ ਉਹ ਇਲੈਕਸ਼ਨ ਜਿਹੜਾ ਇੱਕ ਮੁੱਦਾ ਜ਼ਰੂਰ ਹੈ, ਨਾਲ ਮੁੱਦਾ ਇਹ ਵੀ ਹੈ ਕਿ ਭਾਈ ਜਿਹੜਾ ਆ ਕੰਮਕਾਜ ਕਰੋ, ਐ ਨਾ ਕਰੋ ਕਿ ਛੋਟੇ ਛੋਟੇ ਕੰਮਾਂ ਦੇ ਵਿੱਚ ਜਿਹੜਾ ਆ ਮਾਮਾ ਸ਼ਬਦ ਜਿਹੜਾ ਇਸਤੇਮਾਲ ਕੀਤਾ ਗਿਆ ਐਮਐਲਏ ਸਾਹਿਬ ਵਾਸਤੇ। ਕਿਹਾ ਜਾ ਰਿਹਾ ਕਿ ਜਿਹੜੀਆਂ ਪਰਚੀਆਂ ਨਿੱਕੇ ਨਿੱਕੇ ਕੰਮ ਹੈ ਲੋਕਾਂ ਦੇ ਹੋਣ ਦੋ, ਵਾਰਡਾਂ ਦੇ ਵਿੱਚ ਜਿਹੜੇ ਕੰਮ ਹੈ ਉਹ ਕੌਂਸਲਰ ਲੈਵਲ ਦੇ ਨੇ, ਕੌਂਸਲਰਾਂ ਨੂੰ ਕਰਨ ਦੋ, ਔਰ ਇਲਾਕੇ ਦੀ ਜਿਹੜੇ ਸੁੰਦਰੀਕਰਨ ਵਾਸਤੇ ਜਿਹੜੇ ਨੇ ਵਿਸ਼ੇਸ਼ ਸਟੈਪ ਚੱਕਣ ਦੀ ਲੋੜ ਹੈ। ਲਗਾਤਾਰ ਆਤਮ ਨਗਰ ਹਲਕਾ ਜਿਹੜਾ ਪਿਛੜ ਰਿਹਾ ਆ ਔਰ ਵੱਡੀਆਂ ਜਿਹੜੀਆਂ ਸਮੱਸਿਆ ਆ, ਹਵਾ ਆ, ਪਾਣੀ ਆ, ਇਸ ਤੋਂ ਇਲਾਵਾ ਜਿਹੜਾ ਨਵੀਨੀਕਰਨ ਦਾ ਜਿਹੜਾ ਪਰਿੰਦਾ ਆ, ਉਹ ਵੇਖਨੇ ਆ ਕਿ ਇਹਨਾਂ ਇਲੈਕਸ਼ਨਾਂ ਦੇ ਵਿੱਚ ਕਿੱਥੇ ਜਾ ਕੇ ਬੈਠਦਾ ਆ ਔਰ ਕਿਹੜੀ ਜਨਤਾ ਜਨਾਰਦਨ ਜਿਹੜੀ ਹੈ ਕਿਹਨੂੰ ਜਿਹੜਾ ਵੋਟ ਪਾ ਕੇ ਜਿਹੜਾ ਆ ਇਸ ਇਲੈਕਸ਼ਨ ਦੇ ਵਿੱਚ ਜਿਹੜਾ ਆ ਲੁਧਿਆਣੇ ਦਾ ਕਿਸ ਨੂੰ ਮੇਅਰ ਬਣਾਉਂਦੀ ਆ, ਇਹ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਪਤਾ ਚੱਲੇਗਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਅਗਲੀ ਵਾਰ ਫਿਰ ਮਿਲਦੇ ਆ ਇੱਕ ਨਵੇਂ ਐਪੀਸੋਡ ਦੇ ਨਾਲ। ਧੰਨਵਾਦ।